ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਦੇ ਹਾਂ ਆਪਾਂ ਗਲੇ ਦੇ ਅੰਡਰਗਰਾਉਂਡ ਪਾਇਪਿੰਗ ਕਿਸ ਤਰ੍ਹਾਂ ਲਾਉਣੀ ਆ। ਸਭ ਤੋਂ ਪਹਿਲਾਂ ਆਪਾਂ ਗਲਾ ਪ੍ਰੈਸ ਨਾਲ ਲਾ ਲਿਆ ਹੈਗਾ, ਫਿਰ ਇਹਦੇ ਨਾਲ ਨਾਲ ਦੀ ਸੀਨ ਲਾ ਲੈਣੀ ਆ। ਹਾਂਜੀ, ਹੁਣ ਇਹਦੇ ਤੇ ਆਪਾਂ ਨਾਲ ਨਾਲ ਸੀਨ ਲਾ ਲਈ ਆ। ਇਸ ਤਰ੍ਹਾਂ ਆਪਾਂ ਪ੍ਰੈਸ ਨਾਲ ਲਾਇਆ, ਇੱਥੇ ਇੱਧਰਲੇ ਪਾਸੇ ਦੀ ਆਪਾਂ ਇਹ ਨਿਸ਼ਾਨ ਲਾ ਲੈਣਾ ਜਿੱਥੋਂ ਜਿੱਥੋਂ ਦੀ ਆਪਣਾ ਗਲਾ ਲੱਗਿਆ ਹੋਇਆ ਹੈ। ਹਾਂਜੀ, ਹੁਣ ਆਪਾਂ ਪਾਇਪਿੰਗ ਲਗਾਉਂਦੇ ਹਾਂ। ਇਸ ਤਰ੍ਹਾਂ ਉੱਪਰ ਉੱਪਰ ਰੱਖੀ ਹੋਣੀ ਆ ਪਾਇਪਿੰਗ ਆਪਾਂ, ਇਹਦੇ ਨਾਲ ਨਾਲ ਦੀ ਲਾਈ ਹੋਣੀ ਆ ਸੀਨ। ਹਾਂਜੀ, ਇਸ ਤਰ੍ਹਾਂ ਆਪਾਂ ਲਾ ਲਈ ਆ ਪਾਇਪਿੰਗ। ਹੁਣ ਉੱਪਰ ਹੁਣ ਆਪਣੇ ਕਮੀਜ਼ ਦਾ ਆਪਾਂ ਪੱਲਾ ਹਾਫ ਕਰਕੇ ਸੈਂਟਰ 'ਚ ਨਿਸ਼ਾਨ ਲਾ ਲੈਣਾ ਇਹਦੇ। ਹਾਂਜੀ, ਇਹ ਨਿਸ਼ਾਨ ਦੇ ਉੱਪਰ ਆਪਾਂ ਕੱਪੜੇ ਨੂੰ ਰੱਖ ਲੈਣਾ ਹੈ, ਆਹ ਨਿਸ਼ਾਨ ਨਾਲ ਨਿਸ਼ਾਨ ਮਿਲਾ ਕੇ ਜਿਹੜੀ ਆਪਾਂ ਸੀਨ ਲਾਈ ਹੈ, ਸੀਨ ਦੇ ਉੱਪਰ ਉੱਪਰ ਦੀ ਆਪਾਂ ਫੇਰ ਸਿਲਾਈ ਲਾ ਦੇਣੀ ਹੈ।
ਹੁਣ ਇਸ ਕੱਪੜੇ ਨੂੰ ਆਪਾਂ ਕੱਟ ਦਾਂਗੇ। ਫਿਰ ਇਸ ਵਿੱਚ ਕੱਟ ਲਾ ਦੇਣੇ ਆਪਾਂ ਛੋਟੇ ਛੋਟੇ। ਹਾਂਜੀ, ਇਸ ਤਰ੍ਹਾਂ ਆਪਾਂ ਇਹਦੇ ਵਿੱਚ ਕੱਟ ਲਾ ਲਏ ਆ ਛੋਟੇ ਛੋਟੇ। ਫਿਰ ਇਸ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਹੈਗਾ ਵੀ ਇਸ ਤਰ੍ਹਾਂ ਆਪਣੀ ਪਾਇਪਿੰਗ ਵੀ ਬਹੁਤ ਵਧੀਆ ਸਫਾਈ ਨਾਲ ਲੱਗ ਗਈ ਹੈਗੀ। ਇਸ ਤਰ੍ਹਾਂ ਆਪਾਂ ਸੀਨ ਲਾ ਲੈਣੀ ਆ ਉੱਪਰ ਕੱਚੀ, ਵੱਡਾ ਪਾਸਾ ਕਰਕੇ। ਹਾਂਜੀ, ਇਸ ਤਰ੍ਹਾਂ ਆਪਾਂ ਪਾਇਪਿੰਗ ਲਾ ਲਈ ਹੈ, ਬਹੁਤ ਸਫਾਈ ਨਾਲ ਲੱਗੀ ਹੈ ਅੰਡਰਗਰਾਉਂਡ ਪਾਇਪਿੰਗ ਆਪਣੇ ਗਲੇ ਦੀ। ਤੁਸੀਂ ਵੀ ਇਸ ਤਰ੍ਹਾਂ ਲਾ ਸਕਦੇ ਹੋ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ। ਜੇ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you.